ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। flyingsquad, ਉਡਣ ਦਸਤੇ, ਇਹ ਸ਼ਬਦ ਸੁਣ ਕੇ ਹਰ ਇੱਕ ਵਿਅਕਤੀ ਨੂੰ ਆਪਣਾ ਵਿਦਿਆਰਥੀ ਜੀਵਨ, ਸਟੂਡੈਂਟ ਲਾਈਫ ਜਿਹੜੀ ਹੈ ਉਹ ਚੇਤੇ ਆ ਜਾਂਦੀ ਹੈ। ਬੋਰਡ ਦੇ ਪੇਪਰ ਹੁੰਦੇ ਸੀ ਜਾਂ ਕਾਲਜਾਂ ਦੇ ਵਿੱਚ ਜਦੋਂ ਆਪਾਂ ਸਾਲਾਨਾ ਇਮਤਿਹਾਨ ਦਿੰਦੇ ਸੀ, ਪੇਪਰ ਦਿੰਦੇ ਸੀ, ਉਦੋਂ ਇਹਨਾਂ ਫਲਾਈਂਗ ਸਕੁਐਡਸ ਦਾ ਜ਼ਿਕਰ ਹੁੰਦਾ ਸੀ, ਇਹਨਾਂ ਦੀ ਗੱਲ ਸੁਣਦੇ ਸੀ। ਪੇਪਰਾਂ ਦੇ ਵਿੱਚ ਨਕਲ ਨੂੰ ਰੋਕਣ ਦੇ ਲਈ flyingsquad ਵਾਲੇ ਆਉਂਦੇ ਹੁੰਦੇ ਸੀ। ਬਹੁਤ ਚਿਰਾਂ ਬਾਅਦ ਪਿਛਲੇ ਹਫਤੇ ਦੁਬਾਰਾ ਇਹਨਾਂ ਸ਼ਬਦਾਂ ਨੂੰ ਸੁਣ ਕੇ ਥੋੜ੍ਹਾ ਅਜੀਬ ਜਿਹਾ ਜ਼ਰੂਰ ਲੱਗਿਆ, ਪਰ ਇਸ ਬਾਰੇ ਚਰਚਾ ਕਰਦੇ ਹਾਂ ਕਿ ਕੀ ਹੈ ਇਹ ਨਵੇਂ ਫਲਾਈਂਗ ਸਕੁਐਡਸ, ਕੀ ਇਹਨਾਂ ਦਾ ਮਕਸਦ ਹੈ ਤੇ ਕਿਸ ਨੇ ਕਿਸ ਨੇ ਇਹਨਾਂ ਫਲਾਈਂਗ ਸਕੁਐਡਸ ਦਾ, ਇਹਨਾਂ ਦਸਤਿਆਂ ਦਾ ਗਠਨ ਕੀਤਾ ਹੈ। ਇਹ ਸਾਰਾ ਕੁਝ ਅੱਜ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਅਕਤੂਬਰ ਦਾ ਮਹੀਨਾ ਸ਼ੁਰੂ ਹੁੰਦੇ ਹੀ ਕੇਂਦਰ ਦਾ ਇੱਕ ਅਦਾਰਾ ਹੈ Commission for Air Quality Management, C A Q M, ਇਸਨੇ ਐਲਾਨ ਕੀਤਾ ਕਿ ਉਸਨੇ ਪੰਜਾਬ ਅਤੇ ਹਰਿਆਣਾ ਦੇ ਵਿੱਚ ਫਲਾਈਂਗ ਸਕੁਐਡਸ ਨੂੰ ਤੈਨਾਤ ਕਰ ਦਿੱਤਾ ਹੈ, ਜਿਨ੍ਹਾਂ ਦਾ ਕੰਮ ਹੈ ਪਰਾਲੀ ਨੂੰ ਅੱਗ ਲਾ ਕੇ ਸਾੜਨ ਨੂੰ ਰੋਕਣਾ। ਇਹ ਪ੍ਰਥਾ ਜਿਹੜੀ ਹੈ ਪੰਜਾਬ ਤੇ ਹਰਿਆਣਾ ਵਿੱਚ ਹੁੰਦੀ ਹੈ, ਝੋਨੇ ਦੇ ਸੀਜ਼ਨ ਜਦੋਂ ਉਹਦੀ ਵਾਢੀ ਹੁੰਦੀ ਹੈ ਉਸ ਤੋਂ ਬਾਅਦ ਪਰਾਲੀ ਨੂੰ ਅੱਗ ਲਾ ਕੇ ਸਾੜਿਆ ਜਾਂਦਾ ਹੈ। ਇਸ ਨੂੰ ਰੋਕਣ ਦੇ ਲਈ ਇਹਨਾਂ ਦਸਤਿਆਂ ਦਾ ਗਠਨ ਕੀਤਾ ਗਿਆ ਹੈ। ਪੰਜਾਬ ਦੇ ਸੋਲਾਂ ਜ਼ਿਲ੍ਹੇ ਨੇ ਤੇ ਹਰਿਆਣਾ ਦੇ ਦਸ ਜ਼ਿਲ੍ਹੇ ਨੇ, ਇਹਨਾਂ ਦੀ ਪਛਾਣ ਕੀਤੀ ਗਈ ਹੈ ਜਿਹੜੇ ਹੌਟ ਸਪੌਟ ਨੇ, ਜਿਨ੍ਹਾਂ ਦੇ ਵਿੱਚ ਅੱਗ ਲਾਉਣ ਦੀਆਂ ਘਟਨਾਵਾਂ ਜ਼ਿਆਦਾ ਹੁੰਦੀਆਂ ਨੇ। ਇੱਥੇ ਇਹਨਾਂ ਦਸਤਿਆਂ ਦੀ ਤੈਨਾਤੀ ਕੀਤੀ ਗਈ ਹੈ। ਇਸ ਤੋਂ ਇਲਾਵਾ ਇੱਕ ਹੋਰ ਪੈਡੀ ਸਟਬਲ ਮੈਨੇਜਮੈਂਟ ਸੈੱਲ, ਇਹਦੀ ਜਲਦ ਹੀ ਸਥਾਪਨਾ ਵੀ ਕੀਤੀ ਜਾਊਗੀ, ਮੋਹਾਲੀ ਜਾਂ ਚੰਡੀਗੜ੍ਹ ਦੇ ਵਿੱਚ ਇਹ ਖੁੱਲ੍ਹੇਗਾ। ਇਸ ਦਾ ਵੀ ਜਿਹੜਾ ਮਕਸਦ ਹੋਏਗਾ ਉਹ ਆਪਸੀ ਤਾਲਮੇਲ ਨੂੰ ਬਿਹਤਰ ਕਰਨਾ, ਜੋ ਸੂਬਿਆਂ ਦਾ ਤੇ ਇਸ ਅਦਾਰੇ ਦਾ, ਇਸ ਕਮਿਸ਼ਨ ਦੇ ਆਪਸ ਦਾ ਤਾਲਮੇਲ ਹੈ ਉਸ ਨੂੰ ਬਿਹਤਰ ਕਰਨਾ ਇਸ ਸੈੱਲ ਦਾ, ਇਸ ਪੈਡੀ ਸਟਬਲ ਮੈਨੇਜਮੈਂਟ ਸੈੱਲ ਦਾ ਇਹ ਕੰਮ ਹੋਏਗਾ। ਹੁਣ ਇਹ ਕੰਮ ਜਿਹੜਾ ਹੈ ਅਚਾਨਕ ਨਹੀਂ ਹੋਇਆ, ਆਪ ਮੁਹਾਰੇ ਨਹੀਂ ਹੋਇਆ ਕਿ C A Q M ਨੇ ਇਹ ਕਦਮ ਉਠਾਏ, ਇਹ ਕੰਮ ਕਰਨ ਦਾ ਫੈਸਲਾ ਲਿਆ, ਬਲਕਿ ਇਹ ਸੁਪਰੀਮ ਕੋਰਟ ਦੀ ਡਾਂਟ ਫਟਕਾਰ ਤੋਂ ਬਾਅਦ ਹੋਇਆ ਹੈ, ਜਦੋਂ ਅਦਾਲਤ ਨੇ C A Q M ਨੂੰ ਝਾੜਿਆ ਤੇ ਇਸ ਦੇ ਕੰਮਕਾਜ ਅਤੇ ਪ੍ਰਦੂਸ਼ਣ ਨੂੰ ਰੋਕਣ ਵਾਸਤੇ ਇਸ ਅਦਾਰੇ ਦੀ ਜਿਹੜੀ ਹੈ ਸੀਰੀਅਸਨੈਸ ਹੈ ਜਾਂ ਪ੍ਰਭਾਵ ਜਿਹੜਾ ਹੈ ਇਸ ਅਦਾਰੇ ਦਾ ਪ੍ਰਦੂਸ਼ਣ ਨੂੰ ਰੋਕਥਾਮ ਤੇ, ਉਹਦੇ ਉੱਪਰ ਸਵਾਲ ਖੜ੍ਹੇ ਕੀਤੇ ਕਿ ਤੁਸੀਂ ਵਾਕਿਆ ਹੀ ਸੀਰੀਅਸ ਵੀ ਹੋ, ਕੀ ਤੁਹਾਡਾ ਅਸਰ ਰਸੂਖ, ਤੁਹਾਡਾ ਪ੍ਰਭਾਵ ਹੈ ਕਿ ਤੁਸੀਂ ਇਹ ਅੱਗ ਲਾਉਣ ਦੇ ਕੇਸਾਂ ਨੂੰ ਰੋਕ ਸਕਦੇ ਹੋ। ਇਹਦੇ ਉੱਪਰ ਸਵਾਲ ਖੜ੍ਹੇ ਕਰਨ ਤੋਂ ਬਾਅਦ C A Q M ਨੇ ਇਹ ਕਦਮ ਚੱਕੇ।
ਇਸ ਤੋਂ ਇਲਾਵਾ ਪੰਜਾਬ ਤੇ ਹਰਿਆਣਾ ਜਿਹੜੇ ਨੇ ਦੋਨੋਂ ਹੀ ਸੂਬੇ ਦੋ ਹਜ਼ਾਰ ਚੌਵੀ ਦੇ ਵਿੱਚ ਆਪਣੀ ਆਪਣੀ ਵਿਆਪਕ ਰਣਨੀਤੀ ਵੀ ਬਣਾ ਚੁੱਕੇ ਨੇ ਪਰਾਲੀ ਦੀ ਇਸ ਸਮੱਸਿਆ ਨੂੰ ਨਜਿੱਠਣ ਦੇ ਲਈ, ਇਹਦੇ ਨਾਲ ਨਿਪਟਣ ਦੇ ਲਈ ਦੋਨੋਂ ਸੂਬਿਆਂ ਦੀ ਆਪਣੀ ਆਪਣੀ ਅਲੱਗ ਤੋਂ ਇੱਕ ਰਣਨੀਤੀ ਵੀ ਤਿਆਰ ਕੀਤੀ ਗਈ ਹੈ। ਅਸੀਂ ਦਸ ਦਿਨ ਪਹਿਲਾਂ ਪੰਜਾਬ ਦੀ ਇਸ ਪੂਰੀ ਰਣਨੀਤੀ ਦੇ ਉੱਤੇ ਇੱਕ ਵੀਡੀਓ ਬਣਾਈ ਸੀ, ਇੱਕ ਐਪੀਸੋਡ ਸੀ, ਜੋ ਕਿ ਇਸ ਚੈਨਲ ਦੇ ਉੱਤੇ ਉਪਲਬਧ ਹੈ, ਜੇ ਤੁਸੀਂ ਦੇਖਣਾ ਚਾਹੋ। ਉਹਦੇ ਉੱਤੇ ਵਿਸਤਾਰ ਨਾਲ ਉਹਦੀ ਜਾਣਕਾਰੀ ਦਿੱਤੀ ਗਈ ਸੀ। ਹੁਣ ਕਿਹੜੇ ਜ਼ਿਲ੍ਹੇ ਨੇ ਇਹ ਜਿਨ੍ਹਾਂ ਦੇ ਵਿੱਚ ਇਹ ਦਸਤੇ ਤੈਨਾਤ ਕੀਤੇ ਗਏ ਨੇ flyingsquad ਦੇ C A Q M ਵੱਲੋਂ? ਪੰਜਾਬ ਦੇ ਸੋਲਾਂ ਜ਼ਿਲ੍ਹੇ ਨੇ ਜਿਨ੍ਹਾਂ ਦੇ ਵਿੱਚ ਤੈਨਾਤੀ ਹੋਈ ਹੈ। ਉਹ ਜ਼ਿਲ੍ਹੇ ਹਨ ਅੰਮ੍ਰਿਤਸਰ, ਬਰਨਾਲਾ, ਬਠਿੰਡਾ, ਫਰੀਦਕੋਟ, ਫਤਿਹਗੜ੍ਹ ਸਾਹਿਬ, ਫਾਜ਼ਿਲਕਾ, ਫਿਰੋਜ਼ਪੁਰ, ਜਲੰਧਰ, ਕਪੂਰਥਲਾ, ਲੁਧਿਆਣਾ, ਮਾਨਸਾ, ਮੋਗਾ, ਮੁਕਤਸਰ, ਪਟਿਆਲਾ, ਸੰਗਰੂਰ ਅਤੇ ਤਰਨਤਾਰਨ। ਇਹ ਸੋਲਾਂ ਜ਼ਿਲ੍ਹੇ ਨੇ। ਅਗਲੇ ਦੋ ਮਹੀਨਿਆਂ ਵਾਸਤੇ flyingsquad ਇਹਨਾਂ ਜ਼ਿਲ੍ਹਿਆਂ ਦੇ ਵਿੱਚ ਤੈਨਾਤ ਕੀਤੀ ਗਈ ਹੈ। ਹੁਣ ਇਹ flyingsquad ਜਾਂ ਜਿਹੜੇ ਉਡਣ ਦਸਤੇ ਨੇ, ਉਹਨਾਂ ਨੇ ਡਿਸਟ੍ਰਿਕਟ ਲੈਵਲ ਅਥਾਰਟੀਜ਼, ਜ਼ਿਲ੍ਹਾ ਪੱਧਰ ਤੇ ਜਿਹੜੇ ਅਧਿਕਾਰੀ ਨੇ ਉਹਨਾਂ ਦੇ ਨਾਲ ਤੇ ਜਿਹੜੇ ਨੋਡਲ ਆਫੀਸਰ ਨੇ ਜੋ ਕਿ ਸੂਬੇ ਦੀ ਸਰਕਾਰ ਵੱਲੋਂ ਅਪਾਇੰਟ ਕੀਤੇ ਗਏ ਨੇ, ਲਗਾਏ ਗਏ ਨੇ, ਉਹਨਾਂ ਦੇ ਨਾਲ ਤਾਲਮੇਲ ਬਿਠਾ ਕੇ ਕੰਮ ਕਰਨਾ ਹੈ ਤਾਂ ਕਿ ਕਿਸਾਨਾਂ ਨੂੰ ਸਮਝਾਇਆ ਜਾ ਸਕੇ ਜਾਂ ਕਿਸਾਨਾਂ ਨੂੰ ਅੱਗ ਲਾਉਣ ਤੋਂ ਰੋਕਿਆ ਜਾ ਸਕੇ। ਹਰ ਰੋਜ਼ ਇਹਨਾਂ ਦਸਤਿਆਂ ਵੱਲੋਂ ਜ਼ਮੀਨ ਉੱਪਰ ਇਹਨਾਂ ਨੇ ਕੀ ਕੀ ਕਦਮ ਉਠਾਏ, ਕੀ ਕੀ ਕੀਤਾ, ਉਸ ਦੀ ਰਿਪੋਰਟ ਜਿਹੜੀ ਹੈ ਉਹ ਕਮਿਸ਼ਨ ਨੂੰ ਤੇ Central Pollution Control Board C P C B ਉਸ ਨੂੰ ਭੇਜਣੀ ਹੋਏਗੀ ਕਿ ਇਹਨਾਂ ਨੇ ਹਰ ਰੋਜ਼ ਕੀ ਕੰਮ ਕੀਤਾ ਕਿ ਪਰਾਲੀ ਦੀ ਅੱਗ ਲਾਉਣ ਦੀ ਪ੍ਰਥਾ ਨੂੰ, ਇਸ ਸਮੱਸਿਆ ਨੂੰ ਰੋਕਿਆ ਜਾ ਸਕੇ, ਉਹਦੇ ਲਈ ਕੀ ਕੀ ਕਦਮ ਉਠਾਏ। ਡੇਲੀ ਬੇਸ ਤੇ ਇਹਦੀ ਰਿਪੋਰਟ ਕਰਨੀ ਹੈ। ਕੀ ਕੀਤਾ ਇਹਨਾਂ ਦਸਤਿਆਂ ਨੇ, ਕਾਰਵਾਈ ਕੀ ਕੀਤੀ ਜਦੋਂ ਇਹਨਾਂ ਦਾ ਗਠਨ ਕੀਤਾ ਗਿਆ? ਉਸ ਤੋਂ ਬਾਅਦ ਅਗਲੇ ਹੀ ਦਿਨ ਜਦੋਂ ਇਹ ਖਬਰ ਆਈ ਕਿ ਦਸਤਿਆਂ ਨੂੰ ਅਪੁਆਇੰਟ ਕਰ ਦਿੱਤਾ ਗਿਆ ਹੈ, ਤੈਨਾਤ ਕਰ ਦਿੱਤਾ ਗਿਆ, ਉਸ ਤੋਂ ਅਗਲੇ ਦਿਨ ਇਹ ਖਬਰ ਆਈ ਕਿ ਕਿਸਾਨਾਂ ਦੇ ਉੱਪਰ ਕਾਰਵਾਈ ਕੀਤੀ ਗਈ ਹੈ ਤੇ ਜੁਰਮਾਨਾ ਵਸੂਲਿਆ ਗਿਆ ਹੈ। ਬਿਆਲੀ ਕਿਸਾਨ ਸੀ ਜਿਨ੍ਹਾਂ ਨੂੰ ਉੱਪਰ ਇਹ ਕਾਰਵਾਈ ਕੀਤੀ ਗਈ ਤੇ ਉਹਨਾਂ ਤੋਂ ਇੱਕ ਲੱਖ ਪੱਚੀ ਹਜ਼ਾਰ ਰੁਪਏ ਜੁਰਮਾਨਾ ਵਸੂਲਿਆ ਗਿਆ। ਇਹ ਖਬਰਾਂ ਆਉਂਦੀਆਂ ਨੇ, ਇਹਨਾਂ ਉਡਣ ਦਸਤਿਆਂ ਵੱਲੋਂ ਆਪਣੀ ਕਾਰਵਾਈ ਜਿਹੜੀ ਹੈ ਉਹ ਆਰੰਭ ਕਰ ਦਿੱਤੀ ਜਾਂਦੀ। ਪਰ ਸੁਪਰੀਮ ਕੋਰਟ ਜਿਹੜੀ ਹੈ ਉਹ ਇਸ ਗੱਲ ਤੋਂ ਖੁਸ਼ ਹੋਣ ਦੀ ਬਜਾਏ ਉਲਟਾ ਉਹਨਾਂ ਨੇ ਅਗਲੀ ਜਿਹੜੀ ਸੁਣਵਾਈ ਸੀ ਉਹਦੇ ਵਿੱਚ ਹੋਰ ਖਿਚਾਈ ਕੀਤੀ C A Q M ਦੀ, ਫਟਕਾਰ ਲਾਈ ਉਹਨਾਂ ਨੇ। ਕੋਰਟ ਨੇ ਦਾ ਜਿਹੜਾ ਬੈਂਚ ਸੀ ਜਾਂ ਸੁਣਵਾਈ ਕਰ ਰਿਹਾ ਸੀ, ਇਸ ਦੇ ਵਿੱਚ ਜਸਟਿਸ ਅਲੱਗ-ਅਲੱਗ ਨੇ, ਤਿੰਨ ਜਸਟਿਸ ਸੀਗੇ, ਜਸਟਿਸ ਅਬੇ ਐਸ ਓਕਾ, ਅਹਿਸਾਨੂਦੀਨ ਅਮਾਨੁੱਲਾ ਸਾਹਿਬ, ਜਸਟਿਸ ਅਗਸਤੀਨ ਜਾਰਜ ਮਸੀਹ, ਇਹਨਾਂ ਤਿੰਨਾਂ ਨੇ ਟਿੱਪਣੀ ਕੀਤੀ ਕਿ ਪੰਜਾਬ ਤੇ ਹਰਿਆਣਾ ਵੱਲੋਂ ਜੁਰਮਾਨਾ ਇਕੱਠਾ ਕਰਨ ਤੋਂ ਬਿਨਾਂ ਹੋਰ ਕੋਈ ਵੀ ਕਾਰਵਾਈ ਜਿਹੜੀ ਹੈ ਉਹ ਨਹੀਂ ਕੀਤੀ ਜਾਂਦੀ। ਸਿਰਫ ਇਹ ਖਾਨਾ ਪੂਰਤੀ ਕੀਤੀ ਜਾਂਦੀ ਹੈ, ਥੋੜ੍ਹਾ ਬਹੁਤ ਜੁਰਮਾਨਾ ਲਾ ਕੇ ਗੱਲ ਨੂੰ ਅੱਗੇ ਵਧਾ ਦਿੱਤਾ ਜਾਂਦਾ। ਅਦਾਲਤ ਵੱਲੋਂ ਸਾਫ਼-ਸਾਫ਼ ਹਦਾਇਤ ਕੀਤੀ ਗਈ ਸੀ ਕਿ ਐਨਵਾਇਰਮੈਂਟ ਪ੍ਰੋਟੈਕਸ਼ਨ ਐਕਟ ਦੇ ਸੈਕਸ਼ਨ ਪੰਦਰਾਂ ਦੇ ਅਧੀਨ ਕਾਰਵਾਈ ਕਰੋ ਉਹਨਾਂ ਲੋਕਾਂ ਉੱਤੇ, ਉਹਨਾਂ ਕਿਸਾਨਾਂ ਉੱਤੇ ਜਿਹੜੇ ਪਰਾਲੀ ਨੂੰ ਅੱਗ ਲਾ ਰਹੇ ਨੇ। ਸੈਕਸ਼ਨ ਪੰਦਰਾਂ ਜਿਹੜਾ ਹੈ ਐਨਵਾਇਰਮੈਂਟ ਪ੍ਰੋਟੈਕਸ਼ਨ ਐਕਟ, ਉਹਦੇ ਵਿੱਚ ਜੋ ਪ੍ਰੋਵੀਜ਼ਨ ਹੈ, ਉਹਦੇ ਵਿੱਚ ਪੰਜ ਸਾਲ ਦੀ ਕੈਦ ਤੇ ਇੱਕ ਲੱਖ ਰੁਪਏ ਤੱਕ ਦਾ ਜੁਰਮਾਨਾ ਲਾਉਣ ਦੀ ਪ੍ਰੋਵੀਜ਼ਨ ਹੈਗੀ ਆ। ਕਿਸਾਨ ਨੂੰ ਪੰਜ ਲੱਖ ਦੀ ਪੰਜ ਸਾਲ ਦੀ ਕੈਦ ਜਿਹੜੀ ਹੈ ਹੋ ਸਕਦੀ ਹੈ ਜਾਂ ਇੱਕ ਲੱਖ ਰੁਪਏ ਤੱਕ ਜੁਰਮਾਨਾ ਲਾਇਆ ਜਾ ਸਕਦਾ ਹੈ ਇਸ ਐਕਟ ਦੇ ਅਧੀਨ, ਜੇ ਕੋਈ ਪਰਾਲੀ ਨੂੰ ਅੱਗ ਲਾਉਂਦਾ ਹੈ। ਸੁਪਰੀਮ ਕੋਰਟ ਨੇ ਕਿਹਾ ਕਿ ਜੋ ਆਖਰੀ ਮੀਟਿੰਗ ਹੋਈ ਸੀ C A Q M ਦੀ, ਉਸ ਦੀ ਸਬ ਕਮੇਟੀ ਦੀ ਮੀਟਿੰਗ ਸੀ, ਇਹਨਾਂ ਹਦਾਇਤਾਂ ਨੂੰ ਕਾਰਵਾਈ ਕਰਨ ਉੱਪਰ, ਇਹਨਾਂ ਹਦਾਇਤਾਂ ਨੂੰ ਲੈ ਕੇ ਕਿਵੇਂ ਇਹਨਾਂ ਨੂੰ ਲਾਗੂ ਕਰਨਾ ਹੈ, ਉਹਦੇ ਵਿੱਚ ਸਬ ਕਮੇਟੀ ਦੀ ਮੀਟਿੰਗ ਹੋਈ ਸੀ। ਉਹਦੇ ਵਿੱਚ ਇਹ ਚਰਚਾ ਵੀ ਨਹੀਂ ਕੀਤੀ ਗਈ ਕਿ ਹਦਾਇਤਾਂ ਦੀ ਪਾਲਣਾ ਕਿਵੇਂ ਕਰਨੀ ਹੈ। ਮੀਟਿੰਗ ਇਸ ਵਾਸਤੇ ਹੀ ਸੱਦੀ ਗਈ ਸੀ, ਲੇਕਿਨ ਉਹਦੇ ਵਿੱਚ ਕੋਈ ਡਿਸਕਸ਼ਨ ਨਹੀਂ ਹੋਈ। ਗਿਆਰਾਂ ਮੈਂਬਰ ਸੀ ਇਸ ਕਮੇਟੀ ਦੇ, ਉਹਦੇ ਵਿੱਚੋਂ ਸਿਰਫ ਪੰਜ ਮੈਂਬਰ ਹਾਜ਼ਰ ਸੀ, ਬਾਕੀ ਗੈਰ ਹਾਜ਼ਰ ਸੀ। ਅੱਧੇ ਤੋਂ ਵੀ ਘੱਟ ਜਿਹੜੇ ਮੈਂਬਰ ਨੇ ਉਹ ਇਸ ਮੀਟਿੰਗ ਲਈ ਆਏ। ਇੰਨੀ ਕੁ ਖਾਨਾ ਪੂਰਤੀ ਕੀਤੀ ਜਾਂਦੀ ਹੈ, ਇੰਨਾ ਸੀਰੀਅਸਲੀ ਸੁਪਰੀਮ ਕੋਰਟ ਦੀਆਂ ਹਦਾਇਤਾਂ ਨੂੰ ਲਿਆ ਜਾ ਰਿਹਾ ਹੈ। ਪੀਨਲ ਐਕਸ਼ਨ ਜਿਹੜਾ ਹੈ ਉਹ ਤਾਂ ਲਿਆ ਹੀ ਨਹੀਂ ਜਾ ਰਿਹਾ, ਉਹਦੇ ਬਾਰੇ ਸੋਚਿਆ ਵੀ ਨਹੀਂ ਜਾ ਰਿਹਾ, ਸਿਰਫ ਔਰ ਸਿਰਫ ਜ਼ੁਬਾਨੀ ਗੱਲਾਂ ਕੀਤੀਆਂ ਜਾ ਰਹੀਆਂ ਨੇ ਇਸ ਅਦਾਰੇ ਵੱਲੋਂ, ਇਹ ਸੁਪਰੀਮ ਕੋਰਟ ਦਾ ਕਹਿਣਾ ਸੀ। ਪੰਜਾਬ ਦੇ ਐਡਵੋਕੇਟ ਜਨਰਲ ਜਿਹੜੇ ਨੇ ਗੁਰਮਿੰਦਰ ਸਿੰਘ, ਉਹਨਾਂ ਨੇ ਸਬਮਿਟ ਕੀਤਾ ਕੋਰਟ ਦੇ ਅੱਗੇ। ਉਹ ਕਹਿੰਦੇ ਕਿ ਜੀ ਅਸੀਂ ਐਕਸ਼ਨ ਨਹੀਂ ਲੈ ਸਕਦੇ ਕਿਉਂਕਿ ਸੂਬਿਆਂ ਨੂੰ ਵਰਜਿਤ ਹੈ, ਸੂਬੇ ਬਾਰਡ ਨੇ ਇਸ ਤਰ੍ਹਾਂ ਦਾ ਐਕਸ਼ਨ ਲੈਣ ਦੇ ਲਈ, ਇਸ ਕਰਕੇ ਸੂਬੇ ਐਕਸ਼ਨ ਨਹੀਂ ਲੈਂਦੇ। ਇਸ ਦੇ ਵਿੱਚ ਇਸ ਦੇ ਜਵਾਬ ਦੇ ਵਿੱਚ ਅਦਾਲਤ ਨੇ ਬਿਲਕੁਲ ਹੀ ਇਸ ਦਲੀਲ ਨੂੰ ਨਕਾਰਿਆ। ਉਹਨਾਂ ਨੇ ਕਿਹਾ ਬਿਲਕੁਲ ਗਲਤ ਹੈ, ਤੁਸੀਂ ਐਨਵਾਇਰਮੈਂਟ ਪ੍ਰੋਟੈਕਸ਼ਨ ਐਕਟ ਦੇ ਅੰਦਰ ਕਾਰਵਾਈ ਕਰ ਸਕਦੇ ਹੋ, ਤੁਹਾਨੂੰ ਪੂਰੀ ਆਜ਼ਾਦੀ ਹੈ ਇਸ ਐਕਟ ਦੇ ਅੰਦਰ ਕਾਰਵਾਈ ਕਰਨ ਦੀ, ਤੁਸੀਂ ਕਾਰਵਾਈ ਕਰੋ। ਹੁਣ ਦੋ ਹਜ਼ਾਰ ਤੇਈ ਦੇ ਵਿੱਚ ਪਿਛਲੇ ਸਾਲ ਪੰਜਾਬ ਸਰਕਾਰ ਨੇ ਜੋ ਐਕਸ਼ਨ ਲਿਆ ਸੀ ਉਹ ਵੀ ਜੁਰਮਾਨਿਆਂ ਦੇ ਰੂਪ ਵਿੱਚ ਹੀ ਲਿਆ ਸੀ। ਪਿਛਲੇ ਸਾਲ ਵੀ ਜੁਰਮਾਨੇ ਤੋਂ ਬਿਨਾਂ ਹੋਰ ਕੁਝ ਨਹੀਂ ਕੀਤਾ ਸੀ, ਇਸ ਸਾਲ ਵੀ ਜੁਰਮਾਨਾ ਲਾਉਣ ਦੀ ਹੀ ਕਾਰਵਾਈ ਨੂੰ ਅੱਗੇ ਵਧਾਇਆ ਗਿਆ ਹੈ। ਪਿਛਲੇ ਸਾਲ ਦੋ ਕਰੋੜ ਸਤਵੰਜਾ ਲੱਖ ਰੁਪਏ ਪੰਜਾਬ ਸਰਕਾਰ ਨੇ ਕਿਸਾਨਾਂ ਤੋਂ ਜੁਰਮਾਨੇ ਦੇ ਇਵਜ਼ ਦੇ ਵਿੱਚ ਵਸੂਲ ਕੀਤੇ ਗਏ ਸੀਗੇ, ਪਰਾਲੀ ਨੂੰ ਜਿਹੜੇ ਅੱਗ ਲਾ ਰਹੇ ਸੀਗੇ। ਅੰਮ੍ਰਿਤਸਰ ਐਡਮਿਨਿਸਟ੍ਰੇਸ਼ਨ ਸੀ, ਉਹਨੇ ਵੀ ਕਿਸਾਨਾਂ ਨੂੰ ਸਾਢੇ ਬਵੰਜਾ ਹਜ਼ਾਰ ਪਰ ਕਿਸਾਨ, ਇਕੱਲੇ ਇਕੱਲੇ ਕਿਸਾਨ ਨੂੰ ਸਾਢੇ ਬਵੰਜਾ ਹਜ਼ਾਰ ਰੁਪਏ ਤੱਕ ਦਾ ਜੁਰਮਾਨਾ ਲਾਇਆ ਸੀ। ਟੋਟਲ ਵੀਹ ਕਿਸਾਨਾਂ ਨੂੰ ਜੁਰਮਾਨਾ ਲੱਗਿਆ ਸੀ, ਜਿਹੜੇ ਪਰਾਲੀ ਨੂੰ ਅੱਗ ਲਾ ਰਹੇ ਸੀਗੇ, ਜਿਹੜੇ ਸਰਕਾਰ ਦੀ ਗੱਲ ਨਹੀਂ ਸੁਣ ਰਹੇ ਸੀ। ਪਰ ਫੇਰ ਵੀ ਕੋਈ ਅਸਰ ਨਹੀਂ ਰਿਹਾ, ਬੇਅਸਰ ਰਹੇ ਇਹ ਪ੍ਰੋਵੀਜ਼ਨਸ। ਅੱਗ ਉਸੇ ਤਰੀਕੇ ਨਾਲ ਲਾਈ ਜਾ ਰਹੀ ਹੈ। ਅੱਗ ਦੀਆਂ ਘਟਨਾਵਾਂ ਦੇ ਵਿੱਚ ਜ਼ਰੂਰ ਥੋੜ੍ਹੀ ਬਹੁਤੀ ਕਮੀ ਆਈ ਹੈ, ਲੇਕਿਨ ਬਾਦਸਤੂਰ ਅੱਗ ਉਵੇਂ ਹੀ ਪਰਾਲੀ ਨੂੰ ਲਗਾਈ ਜਾ ਰਹੀ ਹੈ। ਮਸ਼ੀਨਰੀ ਪੰਜਾਬ ਸਰਕਾਰ ਬਹੁਤ ਵੰਡ ਰਹੀ ਹੈ, ਲੇਕਿਨ ਉਹ ਵੀ ਇੰਨੀ ਕਾਰਾਗਰ ਸਾਬਤ ਨਹੀਂ ਹੋਈ। ਇਸ ਸੀਜ਼ਨ ਦੇ ਵਿੱਚ ਦੇਖੋ ਕੀ ਹੁੰਦਾ ਹੈ। ਪਿਛਲੇ ਸਾਲ ਤੱਕ ਤਾਂ ਇਹ ਜਿਹੜੇ ਕਦਮ ਉਠਾਏ ਗਏ ਸੀ ਉਹ ਬੇਅਸਰ ਰਹੇ ਨੇ, ਨਤੀਜਾ ਉਹਨਾਂ ਦਾ ਕੁਝ ਖਾਸ ਨਹੀਂ ਨਿਕਲਿਆ। ਹੁਣ ਇੱਥੇ ਜ਼ਿਕਰਯੋਗ ਇਹ ਹੈ ਕਿ ਦਿੱਲੀ ਦੇ ਵਿੱਚ ਪਿਛਲੇ ਹਫਤੇ ਹੀ ਜਿਹੜਾ ਏਅਰ ਕੁਆਲਿਟੀ ਇੰਡੈਕਸ ਹੈ, A Q ਹੈ, A Q I ਇਹਨੂੰ ਕਿਹਾ ਜਾਂਦਾ ਹੈ, ਜੋ ਕਿ ਇਸ ਪ੍ਰਦੂਸ਼ਣ ਨੂੰ ਮਾਪਦਾ ਹੈ ਕਿ ਹਵਾ ਦੀ ਜਿਹੜੀ ਕੁਆਲਿਟੀ ਹੈ ਉਹ ਕਿਸ ਤਰ੍ਹਾਂ ਦੀ ਹੈ, ਉਹਦਾ ਅੰਕੜਾ ਇੱਕ ਸੌ ਇਕਵੰਜਾ ਨੂੰ ਕ੍ਰਾਸ ਕਰ ਗਿਆ ਸੀ, ਜੋ ਕਿ ਚਿੰਤਾਜਨਕ ਹੈ। ਅਕਤੂਬਰ ਤੇ ਨਵੰਬਰ ਦੇ ਵਿੱਚ ਹੀ ਇਹ ਪ੍ਰੋਬਲਮ ਜ਼ਿਆਦਾ ਵੱਧਦੀ ਹੈ। ਇੱਕ ਤਾਂ ਮੌਸਮ ਠੰਡਾ ਹੋ ਜਾਂਦਾ ਹੈ, ਦੂਸਰਾ ਅੱਗ ਦੇ ਨਾਲ ਜਿਹੜਾ ਧੂੰਆਂ ਹੈ ਉਹ ਚਾਰੇ ਪਾਸੇ ਫੈਲ ਜਾਂਦਾ ਹੈ। ਕਈ ਇਸ ਗੱਲ ਨੂੰ ਨਕਾਰਦੇ ਵੀ ਨੇ ਕਿ ਜੀ ਪੰਜਾਬ ਦੇ ਧੂੰਏਂ ਨਾਲ ਦਿੱਲੀ ਨੂੰ ਕਿਵੇਂ ਅਸਰ ਪੈ ਸਕਦਾ ਹੈ। ਚਲੋ ਇਹਨਾਂ ਬਹਿਸ ਦੇ ਵਿੱਚ ਨਹੀਂ ਪੈਂਦੇ, ਪੰਜਾਬ ਨੂੰ ਵੀ ਤਾਂ ਇਸ ਦਾ ਨੁਕਸਾਨ ਉਨਾ ਹੀ ਹੁੰਦਾ ਹੈ ਜਿੰਨਾ ਦਿੱਲੀ ਨੂੰ ਹੁੰਦਾ ਹੈ। ਪਰ ਦਿੱਲੀ ਨੂੰ ਜੇ ਛੱਡ ਵੀ ਦਈਏ, ਪੰਜਾਬ ਦਾ A Q I ਵੀ ਜਿਹੜਾ ਹੈ ਉਹ ਵੀ ਪ੍ਰਭਾਵਿਤ ਹੁੰਦਾ ਹੈ, ਉਹ ਵੀ ਖਰਾਬ ਹੁੰਦਾ ਹੈ। ਹੁਣ ਜਿਹੜਾ ਇਹ ਏਅਰ ਕੁਆਲਿਟੀ ਇੰਡੈਕਸ ਹੈ, ਇਹ ਇਹਦੀ ਗ੍ਰੇਡਿੰਗ ਕਿਵੇਂ ਹੁੰਦੀ ਹੈ? ਜੇ ਜ਼ੀਰੋ ਤੋਂ ਪੰਜਾਹ ਦੇ ਵਿੱਚ ਹੋਵੇ ਤਾਂ ਇਹਨੂੰ ਚੰਗਾ ਮੰਨਿਆ ਜਾਂਦਾ ਹੈ, ਗੁੱਡ ਕਿਹਾ ਜਾਂਦਾ ਹੈ। ਇੱਕ ਇਕਵੰਜਾ ਤੋਂ ਸੌ ਦੇ ਵਿੱਚ ਜੇ ਇਹਦੀ ਗਿਣਤੀ ਹੋਵੇ ਤਾਂ ਇਸ ਨੂੰ ਸੈਟਿਸਫੈਕਟਰੀ ਕਿਹਾ ਜਾਂਦਾ ਹੈ, ਸੰਤੋਸ਼ਜਨਕ ਹੈ। ਇੱਕ ਸੌ ਇੱਕ ਤੋਂ ਦੋ ਸੌ ਦੇ ਵਿੱਚ ਚਲਿਆ ਜਾਵੇ ਤਾਂ ਇਹਨੂੰ ਮੋਡਰੇਟ ਕਹਿੰਦੇ ਨੇ ਕਿ ਇਹ ਮੋਡਰੇਟ ਸ਼੍ਰੇਣੀ ਦੇ ਵਿੱਚ ਪਹੁੰਚ ਗਿਆ ਹੈ। ਦੋ ਸੌ ਇੱਕ ਤੋਂ ਤਿੰਨ ਸੌ ਹੋ ਜਾਂਦਾ ਹੈ ਤਾਂ ਇਹਨੂੰ ਪੂਅਰ ਕੈਟਾਗਰੀ, ਜਿਹੜਾ ਖਰਾਬ ਮੰਨਿਆ ਜਾਂਦਾ ਹੈ। ਤਿੰਨ ਸੌ ਇੱਕ ਤੋਂ ਚਾਰ ਸੌ ਤੋਂ ਵੈਰੀ ਪੂਅਰ ਕੈਟਾਗਰੀ 'ਚ ਆ ਜਾਂਦਾ, ਬਹੁਤ ਜ਼ਿਆਦਾ ਖਰਾਬ ਸਥਿਤੀ ਮੰਨੀ ਜਾਂਦੀ ਹੈ। ਜੇ ਚਾਰ ਸੌ ਨੂੰ ਟੱਪ ਜਾਵੇ ਤਾਂ ਇਹਨੂੰ ਸਵੀਅਰ ਜਿਹੜੀ ਕੈਟਾਗਰੀ ਹੈ ਉਹਦੇ ਵਿੱਚ ਮੰਨਿਆ ਜਾਂਦਾ ਕਿ ਬਹੁਤ ਹੀ ਚਿੰਤਾਜਨਕ ਹੈ ਸਥਿਤੀ ਜੇ ਚਾਰ ਸੌ ਤੋਂ ਪਾਰ ਕਰ ਜਾਵੇ। ਅਕਸਰ ਨਵੰਬਰ ਦੇ ਮਹੀਨੇ ਦੇ ਵਿੱਚ ਇਹ ਜਿਹੜਾ A Q index ਹੈ ਉਹ ਚਾਰ ਸੌ ਨੂੰ ਕ੍ਰਾਸ ਕਰ ਜਾਂਦਾ ਹੈ, ਇੰਨੀ ਜ਼ਿਆਦਾ ਹਾਲਤ ਮਾੜੀ ਹੋ ਜਾਂਦੀ ਹੈ ਹਵਾ ਦੀ ਕੁਆਲਿਟੀ ਦੀ। ਕਿਸਾਨ ਯੂਨੀਅਨਾਂ ਨੂੰ ਵੀ ਬਾਰ-ਬਾਰ ਜਦੋਂ ਇਹਦੇ ਬਾਰੇ ਗੱਲ ਕੀਤੀ ਜਾਂਦੀ ਹੈ, ਉਹ ਕਹਿੰਦੇ ਨੇ ਕਿਸਾਨਾਂ ਦੀ ਮਜਬੂਰੀ ਹੈ, ਅਸੀਂ ਕੋਈ ਸ਼ੌਂਕ ਨੂੰ ਅੱਗ ਨਹੀਂ ਲਾਉਂਦੇ, ਸਾਡੀ ਮਜਬੂਰੀ ਹੈ ਇਹਨੂੰ ਅੱਗ ਲਾਉਣਾ। ਜਿਹੜੀਆਂ ਮਸ਼ੀਨਾਂ ਪੰਜਾਬ ਸਰਕਾਰ ਵੱਲੋਂ ਸਪਲਾਈ ਕੀਤੀਆਂ ਜਾਂਦੀਆਂ ਨੇ, ਉਹ ਕਹਿੰਦੇ ਇੰਨੀਆਂ ਹੈਵੀ ਨੇ ਕਿ ਉਹਨਾਂ ਨੂੰ ਵੱਡੇ ਟਰੈਕਟਰ ਹੀ ਚਾਹੀਦੇ ਨੇ ਜੇ ਉਹਨਾਂ ਤੋਂ ਕੰਮ ਲੈਣਾ ਹੈ। ਛੋਟੇ ਟਰੈਕਟਰ ਜਿਹੜੇ ਨੇ ਉਹ ਉਹਨਾਂ ਨੂੰ ਖਿੱਚ ਨਹੀਂ ਸਕਦੇ ਹੈਗੇ, ਇਸ ਕਰਕੇ ਛੋਟਾ ਕਿਸਾਨ ਉਹਨਾਂ ਮਸ਼ੀਨਾਂ ਦਾ ਲਾਭ ਨਹੀਂ ਚੱਕ ਸਕਦਾ ਹੈਗਾ। ਖੈਰ, ਕਾਫੀ ਪਰਾਲੀ ਤੋਂ ਬਾਇਓ ਫਿਊਲ ਬਣਾਉਣ ਦੀਆਂ ਜਾਂ ਪਾਵਰ ਬਣਾਉਣ ਦੀਆਂ ਫੈਕਟਰੀਆਂ ਉਹ ਵੀ ਲੱਗ ਰਹੀਆਂ ਨੇ, ਜੋ ਕਿ ਪਰਾਲੀ ਨੂੰ ਬੰਡਲ ਬਣਾ ਕੇ ਉਹ ਕਿਸਾਨਾਂ ਤੋਂ ਲੈ ਜਾਂਦੀਆਂ ਨੇ। ਹੋ ਸਕਦਾ ਉਹਨਾਂ ਨੂੰ ਉਹਦੇ ਇਵਜ਼ ਦੇ ਵਿੱਚ ਕੁਝ ਪੈਸੇ ਵੀ ਜਿਹੜੇ ਨੇ ਉਹ ਦਿੱਤੇ ਜਾਣ, ਉਹਦੇ ਨਾਲ ਇਸ ਸਮੱਸਿਆ ਦਾ ਹੱਲ ਹੋ ਸਕਦਾ ਹੈ।
ਜੇ ਕਿਸਾਨਾਂ ਨੂੰ ਪਰਾਲੀ ਦੇ ਵਿੱਚੋਂ ਆਮਦਨੀ ਹੋਣ ਲੱਗ ਜਾਵੇ ਤਾਂ ਕਿਸਾਨਾਂ ਦਾ ਵੀ ਇਹਦੇ ਨਾਲ ਹੱਲ ਹੋ ਜਾਏਗਾ, ਉਹਨਾਂ ਦਾ ਵੀ ਫਾਇਦਾ ਹੋ ਜਾਏਗਾ, ਸਰਕਾਰ ਦਾ ਕੰਮ ਵੀ ਜਿਹੜਾ ਹੈ ਉਹ ਜੇ ਨਿਬੜ ਜਾਏਗਾ ਤੇ ਹਵਾ ਜਿਹੜੀ ਹੈ ਉਹ ਵੀ ਸਾਫ਼ ਸੁਥਰੀ ਰਹੇਗੀ। ਇਹੋ ਜਿਹੇ ਕਦਮ ਉਠਾਉਣ ਨਾਲ ਤਾਂ ਇਸ ਸਮੱਸਿਆ ਦਾ ਹੱਲ ਹੋ ਸਕਦਾ ਹੈ, ਲੇਕਿਨ ਕੀ ਉਡਣ ਦਸਤੇ flyingsquad ਬਣਾਉਣ ਨਾਲ ਕੀ ਉਹ ਜਾ ਕੇ ਪੀਨਲ ਕਾਰਵਾਈ ਕਰਨਗੇ, ਉਹ ਕਿਸਾਨਾਂ ਨੂੰ ਜੇਲ੍ਹ ਦੇ ਵਿੱਚ ਜਿਹੜਾ ਹੈ ਪੰਜ ਸਾਲ ਦੀ ਸਜ਼ਾ ਵਰਗੇ ਪ੍ਰਾਵਧਾਨ ਜਾਂ ਲੱਖ ਰੁਪਏ ਦਾ ਜੁਰਮਾਨਾ ਤੱਕ ਲਾਉਣ ਦੀਆਂ ਜੇ ਇਸ ਤਰ੍ਹਾਂ ਦੀਆਂ ਕਾਰਵਾਈਆਂ ਹੁੰਦੀਆਂ ਨੇ, ਕੀ ਉਸ ਦੇ ਨਾਲ ਹੀ ਇਹ ਅੱਗ ਲਾਉਣ ਦੀਆਂ ਘਟਨਾਵਾਂ ਰੁਕਣਗੀਆਂ? ਮੁਸ਼ਕਿਲ ਲੱਗਦਾ ਹੈ। ਕਿਸਾਨ ਇਸ ਟਾਈਮ ਪਹਿਲਾਂ ਹੀ ਕਾਫੀ ਮੁਸੀਬਤ ਦੇ ਵਿੱਚ ਚੱਲ ਰਹੇ ਨੇ। ਹੜਤਾਲ ਸ਼ੈਲਰ ਮਾਲਕਾਂ ਵੱਲੋਂ ਖਤਮ ਹੋਈ ਹੈ, ਆੜ੍ਹਤੀਆਂ ਦੀ ਕਿਹਾ ਜਾ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਵੀ ਖਤਮ ਹੋ ਜਾਏਗੀ। ਸੀਜ਼ਨ ਜਿਹੜਾ ਹੈ ਜੋਰਾਂ ਤੇ ਹੈ, ਮੰਡੀਆਂ ਦੇ ਵਿੱਚ ਫਸਲ ਆ ਰਹੀ ਹੈ, ਤਿਉਹਾਰਾਂ ਦਾ ਵੀ ਸੀਜ਼ਨ ਆ ਰਿਹਾ ਹੈ, ਉੱਧਰ ਪੰਚਾਇਤੀ ਇਲੈਕਸ਼ਨਾਂ ਵੀ ਜ਼ੋਰ ਫੜ ਗਈਆਂ। ਇਹ ਸਾਰੇ ਮਾਹੌਲ ਦੇ ਵਿੱਚ ਜੇ ਜੇਲ੍ਹ ਦੀਆਂ ਕਾਰਵਾਈਆਂ ਜਾਂ ਇਸ ਤਰੀਕੇ ਦੀਆਂ ਕਾਰਵਾਈਆਂ ਹੋਣ ਲੱਗੀਆਂ, ਕੀ ਇਹ ਬਲਦੀ ਦੇ ਵਿੱਚ ਭਾਂਬੜ ਪਾਉਣ ਦਾ ਕੰਮ ਕਰਨਗੀਆਂ, ਅੱਗ ਦੇ ਵਿੱਚ ਘਿਓ ਪਾਉਣ ਦਾ ਕੰਮ ਕਰਨਗੀਆਂ, ਬਲਦੀ ਦੇ ਵਿੱਚ ਤੇਲ ਪਏਗਾ, ਇਹਦੇ ਨਾਲ ਸਥਿਤੀ ਖਰਾਬ ਹੋਏਗੀ ਜਾਂ ਠੀਕ ਹੋਏਗੀ, ਇਹ ਸੁਪਰੀਮ ਕੋਰਟ ਨੇ ਤੈਅ ਕਰਨਾ ਹੈ। ਆਉਣ ਵਾਲੇ ਦਿਨਾਂ 'ਚ ਦੇਖਣਾ ਹੈ ਕਿ ਇਹ ਫਲਾਈਂਗ ਸਕੁਐਡਸ ਦੀਆਂ ਕਾਰਵਾਈਆਂ ਵੱਧਦੀਆਂ ਨੇ ਜਾਂ ਇਹ ਸਮਝਾ ਬੁਝਾ ਕੇ ਹੀ ਕਿਸਾਨਾਂ ਨੂੰ ਕੋਸ਼ਿਸ਼ ਕਰਦੇ ਨੇ ਕਿ ਅੱਗ ਲਾਉਣ ਤੋਂ ਰੋਕ ਸਕਣ। ਆਉਣ ਵਾਲੇ ਦਿਨਾਂ ਦੇ ਵਿੱਚ ਇਸ ਦਾ ਅਸਰ ਜ਼ਰੂਰ ਦਿਖੇਗਾ। ਧੰਨਵਾਦ।